ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਵਿੰਦਰ ਕੰਬੋਜ ਤੁਹਾਡਾ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ study channel One Step to Success ਦੇ ਵਿੱਚ। ਹਾਂਜੀ, ਜਿੱਥੇ ਅੱਜ ਆਪਾਂ ਲੈ ਕੇ ਆਏ ਹਾਂ Punjabi ਵਿਆਕਰਨ ਦਾ ਪਾਰਟ, ਆਪਾਂ ਕਿਰਿਆ ਲੈ ਕੇ ਆਏ ਹਾਂ। ਹਾਂਜੀ, ਆਪਾਂ ਪਹਿਲਾਂ ਜਿਹੜਾ ਭਾਗ ਸੀਗਾ ਧੁਨੀ ਭਾਗ ਕਲੀਅਰ ਕਰ ਲਿਆ ਸੀ। ਉਸ ਤੋਂ ਬਾਅਦ ਆਪਣਾ ਚੱਲ ਰਿਹਾ ਸ਼ਬਦ ਬੋਧ। ਸ਼ਬਦ ਬੋਧ ਦੇ ਵਿੱਚ ਆਪਾਂ ਨਾਂਵ ਅਤੇ ਪੜਨਾਂਵ ਕੀਤਾ ਤੇ ਆਪਾਂ ਅੱਜ ਕਰਨ ਜਾ ਰਹੇ ਹਾਂ ਕਿਰਿਆ। ਹਾਂਜੀ, ਕਿਰਿਆ ਦੇ ਬਾਰੇ ਜੋ ਵੀ ਇੰਪੋਰਟੈਂਟ ਕੁਐਸਚਨ ਬਣਦੇ ਆ, ਉਹ ਆਪਾਂ ਥਿਊਰੀ ਬੇਸ ਅੱਜ ਆਪਾਂ ਕਲੀਅਰ ਕਰਾਂਗੇ। ਤਾਂ ਸਾਰਿਆਂ ਨੂੰ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਲਓ। ਹਾਂਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਅੱਜ ਆਪਾਂ ਕਰਦੇ ਹਾਂ ਕਿਰਿਆ ਬਾਰੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕਿਰਿਆ ਬਾਰੇ ਜਾਣਦੇ ਹਾਂ। ਵਾਕ ਵਿੱਚ ਕਿਸੇ ਕੰਮ ਦੇ ਹੋਣ ਬਾਰੇ, ਉਸ ਦੇ ਵਾਪਰਨ ਬਾਰੇ, ਉਸ ਦੇ ਕੀਤੇ ਜਾਣ ਬਾਰੇ, ਕਾਲ ਸਮੇਂ ਸਹਿਤ ਬਾਰੇ ਪਤਾ ਲੱਗੇ, ਇਹਨਾਂ ਲਈ ਜੋ ਸ਼ਬਦ ਵਰਤੇ ਜਾਂਦੇ ਹਨ ਵਿਆਕਰਣ ਵਿੱਚ, ਉਹਨਾਂ ਨੂੰ ਕਿਰਿਆ ਕਿਹਾ ਜਾਂਦਾ ਹੈ। ਹਾਂਜੀ, ਇੱਥੇ ਕੋਈ ਆਪਣੇ ਕੋਲ ਵਾਕ ਹੈ, ਕੋਈ ਵੀ ਵਾਕ ਲੈ ਲਓ, ਕੋਈ ਵੀ ਵਾਕ ਦੇ ਵਿੱਚ ਆਪਾਂ ਨੂੰ ਉਸ ਵਿੱਚ ਕੀਤੇ ਜਾ ਰਹੇ ਕੰਮ ਦੇ ਹੋਣ ਬਾਰੇ, ਉਸ ਦੇ ਵਾਪਰਨ ਬਾਰੇ, ਯਾਨੀ ਕਿ ਉਸ ਦੇ ਸਮੇਂ ਬਾਰੇ, ਉਸ ਦੇ ਕੀਤੇ ਜਾਣ ਬਾਰੇ ਵੀ ਉਸ ਦੇ ਵਿੱਚ ਕੀ ਕੀਤਾ ਜਾ ਰਿਹਾ ਹੈ, ਕਾਲ ਸਮੇਂ ਸਹਿਤ ਆਪਾਂ ਨੂੰ ਪਤਾ ਚੱਲੇ, ਉਸ ਨੂੰ ਕਿਰਿਆ ਕਿਹਾ ਜਾਂਦਾ ਹੈ। ਅਤੇ ਇਹਨਾਂ ਲਈ ਜੋ ਸ਼ਬਦ ਵਰਤੇ ਜਾਂਦੇ ਹਨ ਵਿਆਕਰਣ ਵਿੱਚ, ਉਹਨਾਂ ਨੂੰ ਕਿਰਿਆ ਕਿਹਾ ਜਾਂਦਾ। I hope ਤੁਹਾਨੂੰ ਇੱਥੇ ਤੱਕ ਕਲੀਅਰ ਹੋਏਗਾ। ਹਾਂਜੀ, ਜਿਵੇਂ ਆਪਾਂ ਇੱਥੇ ਉਦਾਹਰਨ ਲੈ ਲੈਂਦੇ ਹਾਂ, ਪੜ੍ਹ ਰਿਹਾ ਹੈ, ਗਾ ਰਿਹਾ ਹੈ, ਖੇਡ ਰਿਹਾ ਹੈ ਆਦਿ ਕਈ ਸ਼ਬਦ ਹਨ ਜੋ ਕਿਰਿਆਵਾਂ ਦੇ ਲਈ ਵਰਤੇ ਜਾਂਦੇ ਹਨ। ਜਿਵੇਂ ਹੁਣ ਪੜ੍ਹ ਰਿਹਾ ਆਪਾਂ ਨੂੰ ਪਤਾ ਲੱਗ ਗਿਆ, ਰਾਮ ਪੜ੍ਹ ਰਿਹਾ ਹੈ, ਸੀਤਾ ਗਾ ਰਹੀ ਹੈ, ਸ਼ਾਮ ਖੇਡ ਰਿਹਾ ਹੈ। ਹਾਂਜੀ, ਇਸ ਤਰ੍ਹਾਂ ਇਹ ਵਾਕ ਦੇ ਵਿੱਚ ਕਿਰਿਆ ਦੇ ਵਜੋਂ ਵਰਤੇ ਜਾਣ ਵਾਲੇ ਸ਼ਬਦ ਹਨ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਧਾਤੂ ਅਤੇ ਕਿਰਿਆ। ਕਈ ਵਾਰ ਪੁੱਛ ਲਿਆ ਜਾਂਦਾ ਹੈ ਪੇਪਰ ਦੇ ਵਿੱਚ, ਧਾਤੂ ਕਿਸ ਨੂੰ ਕਿਹਾ ਜਾਂਦਾ ਹੈ? ਹਾਂਜੀ, ਆਪਾਂ ਕਲੀਅਰ ਕਰਦੇ ਹਾਂ। ਕਿਰਿਆ ਜਿਹੜੀ ਹੁੰਦੀ ਹੈ ਉਹ ਧਾਤੂ ਤੋਂ ਹੀ ਬਣਦੀ ਹੈ। ਹਾਂਜੀ, ਤੁਸੀਂ ਇਹ ਧਿਆਨ ਵਿੱਚ ਰੱਖਣਾ, ਕਿਰਿਆ ਜਿਹੜੀ ਹੈ ਧਾਤੂ ਤੋਂ ਹੀ ਬਣਦੀ ਹੈ। ਧਾਤੂ ਮੂਲ ਸ਼ਬਦਾਂ ਨੂੰ ਕਿਹਾ ਜਾਂਦਾ ਹੈ। ਜਿਵੇਂ ਹੁਣ ਮੂਲ ਸ਼ਬਦ ਤੁਹਾਨੂੰ ਮੈਂ ਦੱਸਦਾ, ਆਪਾਂ ਇੱਥੇ ਲੈ ਲਈ ਖੇਡ। ਖੇਡ ਆਪਣੇ ਕੋਲ ਹੋ ਗਿਆ ਮੂਲ ਸ਼ਬਦ। ਜੇਕਰ ਆਪਾਂ ਇਸ ਨੂੰ ਧਾਤੂ ਬਣਾਉਣਾ ਹੈ ਤਾਂ ਆਪਣੇ ਕੋਲ ਜਿਹੜਾ ਆਏਗਾ ਦਾ ਲਾ ਦਾਂਗੇ, ਤਾਂ ਇਹ ਜਿਹੜਾ ਆਪਣੇ ਕੋਲੋਂ ਧਾਤੂ ਸ਼ਬਦ ਤੋਂ ਜਿਹੜਾ ਹੈ ਮੂਲ ਧਾਤੂ ਬਣ ਜਾਏਗਾ। ਹਾਂਜੀ, ਇਹ ਧਿਆਨ ਵਿੱਚ ਰੱਖਣਾ। ਆਪਾਂ ਨੂੰ ਬੇਸਿਕਲੀ ਇਹੀ ਪੁੱਛਿਆ ਜਾਂਦਾ, ਇਹਨਾਂ ਵਿੱਚੋਂ ਧਾਤੂ ਸ਼ਬਦ ਲੱਭੋ। ਉੱਥੇ ਆਪਸ਼ਨਾਂ ਦੇ ਦਿੱਤੀਆਂ ਜਾਂਦੀਆਂ ਖੇਡ, ਖੇਡਦਾ, ਤੇ ਇੱਕ ਦੋ ਆਪਸ਼ਨਾਂ ਹੋਰ ਦੇ ਦਿੱਤੀਆਂ ਜਾਣਗੀਆਂ ਤੇ ਆਪਾਂ ਨੂੰ ਉਹਦੇ ਵਿੱਚੋਂ ਫਾਈਂਡ ਕਰਨਾ ਹੋਏਗਾ। ਹਾਂਜੀ, ਜੋ ਸ਼ਬਦ ਮੂਲ ਸ਼ਬਦ ਹਨ, ਜਿਵੇਂ ਹੁਣ ਖੇਡ ਮੂਲ ਸ਼ਬਦ ਹੈ, ਪੜ੍ਹ ਮੂਲ ਸ਼ਬਦ ਹੈ, ਕਰ ਮੂਲ ਸ਼ਬਦ ਹੈ, ਇਹਨਾਂ ਤੋਂ ਹੀ ਜਿਹੜੇ ਮੂਲ ਧਾਤੂ ਬਣਦੇ ਹਨ। ਜਿਵੇਂ ਹੁਣ ਖੇਡ ਦੇ ਨਾਲ ਆਪਾਂ ਲਾਤਾ ਖੇਡਦਾ, ਪੜ੍ਹ ਦੇ ਨਾਲ ਲਾਤਾ ਪੜ੍ਹਦਾ ਜਾਂ ਪੜ੍ਹਨਾ, ਕਰ ਦੇ ਨਾਲ ਲਾਤਾ ਕਰਦਾ ਜਾਂ ਕਰਨਾ। ਹਾਂਜੀ, ਇਸ ਤਰ੍ਹਾਂ ਜਿਹੜੇ ਆਪਣੇ ਨੇ ਇਹ ਮੂਲ ਧਾਤੂ ਬਣ ਜਾਂਦੇ ਨੇ। ਤੁਸੀਂ ਧਾਤੂ ਵਿੱਚ ਇਹੀ ਗੱਲ ਰੱਖਣੀ ਜੀ, ਧਿਆਨ ਵਿੱਚ ਰੱਖਣੀ। ਜੋ ਤਾਂ ਮੂਲ ਸ਼ਬਦ ਨੇ, ਜਿਵੇਂ ਖਾ, ਲਿਖ, ਭਰ, ਲੜ, ਸੁਣਨਾ ਆਦਿ ਜਿਹੜੇ ਮੂਲ ਸ਼ਬਦ ਨੇ, ਤੇ ਇਹਨਾਂ ਦੇ ਨਾਲ ਲਾ ਕੇ ਦਾ ਲਾਤਾ ਜਾਂ ਨਾ ਲਾਤਾ। ਜਿਵੇਂ ਹੁਣ ਆਪਾਂ ਲਾਤਾ ਖਾਂਦਾ, ਲਿਖ ਲਿਖਦਾ ਜਾਂ ਲਿਖਣਾ, ਭਰ ਭਰਦਾ ਜਾਂ ਭਰਨਾ, ਲੜ ਲੜਨਾ ਜਾਂ ਸੁਣਨਾ। ਇਸ ਤਰ੍ਹਾਂ ਜਿਹੜੇ ਇਹ ਮੂਲ ਧਾਤੂ ਬਣ ਜਾਂਦੇ ਨੇ। ਤੇ ਕਿਰਿਆ ਜਿਹੜੀ ਹਮੇਸ਼ਾ ਹੁੰਦੀ ਧਾਤੂ ਤੋਂ ਹੀ ਬਣਦੀ ਹੈ, ਧਾਤੂ ਮੂਲ ਸ਼ਬਦਾਂ ਨੂੰ ਹੀ ਕਿਹਾ ਜਾਂਦਾ ਹੈ। ਹਾਂਜੀ, ਨੈਕਸਟ ਆਪਾਂ ਗੱਲ ਕਰਦੇ ਹਾਂ ਕਿਰਿਆ ਦੀਆਂ ਕਿਸਮਾਂ। ਹਾਂਜੀ, ਕਿਰਿਆ ਦੀਆਂ ਹੇਠੀਆਂ ਹੇਠਲੀਆਂ ਦੋ ਕਿਸਮਾਂ ਹਨ। ਹਾਂਜੀ, ਕਿਰਿਆ ਦੀਆਂ ਦੋ ਕਿਸਮਾਂ ਹਨ, ਧਿਆਨ ਵਿੱਚ ਰੱਖਣਾ। ਕਈ ਵਾਰ ਪੁੱਛ ਲਿਆ ਜਾਂਦਾ ਕਿਰਿਆ ਦੀ ਕਿੰਨੀਆਂ ਕਿਸਮਾਂ ਹਨ, ਤਾਂ ਆਪਣੇ ਆਪਾਂ ਨੂੰ ਆਨਸਰ ਪਤਾ ਹੋਣਾ ਚਾਹੀਦਾ ਕਿਰਿਆ ਦੀ ਦੋ ਕਿਸਮਾਂ ਹਨ। ਹਾਂਜੀ, ਕਿਹੜੀਆਂ ਨੇ? ਫਸਟ ਹੈਗੀ ਆ ਅਕਰਮਕ ਕਿਰਿਆ, ਦੂਜੀ ਹੈ ਸਕਰਮਕ ਕਿਰਿਆ। ਅਕਰਮਕ ਕਿਰਿਆ ਦੇ ਵੀ ਦੋ ਭਾਗ ਹਨ ਤੇ ਸਕਰਮਕ ਕਿਰਿਆ ਦੇ ਵੀ ਦੋ ਹਨ, ਪੂਰਨ ਅਕਰਮਕ, ਪੂਰਨ ਅਕਰਮਕ ਤੇ ਅਪੂਰਨ ਅਕਰਮਕ। ਅਪੂਰਨ ਅਕਰਮਕ। ਤੇ ਆਪਣੇ ਕੋਲ ਸਕਰਮਕ ਕਿਰਿਆ ਦੇ ਵੀ ਇਸ ਤਰ੍ਹਾਂ ਹੀ ਦੋ ਆ ਜਾਣਗੇ, ਪੂਰਨ ਸਕਰਮਕ, ਪੂਰਨ ਸਕਰਮਕ ਤੇ ਅਪੂਰਨ ਸਕਰਮਕ। ਹਾਂਜੀ, ਇਹ ਆਪਣੇ ਕੋਲ ਦੋਵਾਂ ਤਰ੍ਹਾਂ ਦੀ ਕਿਰਿਆਵਾਂ ਦੇ ਜਿਹੜੇ ਅੱਗੋਂ ਦੋ ਪਾਰਟ ਆ ਜਾਂਦੇ ਨੇ। ਪਹਿਲਾਂ ਆਪਾਂ ਕਰਾਂਗੇ ਅਕਰਮਕ ਕਿਰਿਆ ਕੀ ਹੁੰਦੀ ਹੈ। ਹਾਂਜੀ, ਅਕਰਮਕ ਤੋਂ ਭਾਵ ਹੁੰਦਾ ਹੈ ਕਰਮ ਰਹਿਤ। ਆਪਾਂ ਨੂੰ ਸ਼ਬਦ ਤੋਂ ਹੀ ਪਤਾ ਚੱਲ ਰਿਹਾ ਕਰਮਕ ਕਿਸ ਨੂੰ ਕਹਿੰਦੇ ਨੇ। ਅਕਰਮਕ ਤੋਂ ਭਾਵ ਜਿਸ ਵਿੱਚ ਕਰਮ ਨਾ ਹੋਵੇ, ਕਰਮ ਰਹਿਤ ਹੋਵੇ। ਇਸ ਤਰ੍ਹਾਂ ਜਿਸ ਵਾਕ ਵਿੱਚ ਕਿਰਿਆ ਦਾ ਕਰਮ ਨਹੀਂ ਹੁੰਦਾ ਬਲਕਿ ਕੇਵਲ ਕਰਤਾ ਹੀ ਹੁੰਦਾ ਹੈ, ਉਸ ਨੂੰ ਅਕਰਮਕ ਕਿਰਿਆ ਕਿਹਾ ਜਾਂਦਾ ਹੈ। ਹਾਂਜੀ, ਜਿਹੜਾ ਵੀ ਵਾਕ ਹੈ ਉਸ ਵਿੱਚ ਜੇਕਰ ਕਰਮ ਨਹੀਂ ਹੋ ਰਿਹਾ ਬਲਕਿ ਕਰਤਾ ਹੀ ਉਸ ਵਿੱਚ ਹੁੰਦਾ ਤਾਂ ਉਸ ਨੂੰ ਅਕਰਮਕ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਰਮਨ ਸੁੱਤਾ ਹੈ। ਹਾਂਜੀ, ਰਮਨ ਸੁੱਤਾ ਹੈ, ਮੁੰਡਾ ਖੇਡਦਾ ਹੈ। ਵਾਕਾਂ ਵਿੱਚ ਰਮਨ ਤੇ ਮੁੰਡਾ ਕਰਤਾ ਹਨ। ਰਮਨ ਹੋ ਗਿਆ ਤੇ ਮੁੰਡਾ ਆਪਣੇ ਕੋਲ ਇੱਥੇ ਕਰਤਾ ਆ ਗਏ, ਇਹ ਸ਼ਬਦ ਆਪਣੇ ਕੋਲ ਕਰਤਾ ਨੇ। ਪਰ ਵਾਕ ਵਿੱਚ ਕੋਈ ਵੀ ਕਰਮ ਨਹੀਂ ਹੋ ਰਿਹਾ। ਜਿਸ ਤਰ੍ਹਾਂ ਹੁਣ ਮੁੰਡਾ ਖੇਡਦਾ, ਆਪਾਂ ਨੂੰ ਕੀ ਪਤਾ ਕਿਹੜੀ ਖੇਡ ਖੇਡ ਰਿਹਾ। ਜੇ ਤਾਂ ਇੱਥੇ ਲਿਖਿਆ ਹੁੰਦਾ ਮੁੰਡਾ ਹਾਕੀ ਖੇਡਦਾ ਹੈ ਤਾਂ ਹਾਕੀ ਆਪਣੇ ਕੋਲ ਕਰਮ ਆ ਜਾਣਾ ਸੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਇਹਨਾਂ ਇਹਨਾਂ ਦੀ ਕਿਰਿਆਵਾਂ ਸੁੱਤਾ ਅਤੇ ਖੇਡਦਾ ਤੇ ਕਰਮਕ ਕਿਰਿਆਵਾਂ ਹਨ। ਹਾਂਜੀ, ਸੁੱਤਾ ਹੈ ਤੇ ਖੇਡਦਾ ਆਪਣੇ ਕੋਲ ਕਰਮਕ ਕਿਰਿਆਵਾਂ ਹਨ, ਪਰ ਆਪਣੇ ਕੋਲ ਇਸ ਦੇ ਵਿੱਚ ਕਰਮ ਨਹੀਂ ਦਿੱਤਾ ਗਿਆ, ਇਸ ਲਈ ਇਹ ਵਾਕ ਆਪਣੇ ਕੋਲੋਂ ਅਕਰਮਕ ਕਿਰਿਆ ਦੇ ਵਿੱਚ ਆ ਜਾਣਗੇ। ਕਰਮਕ ਕਿਰਿਆ ਦੇ ਵਿੱਚ ਤੁਸੀਂ ਇਹੀ ਧਿਆਨ ਰੱਖਣਾ ਹੈ, ਜਿਸ ਵਿੱਚ ਕਰਮ ਨਾ ਹੋਵੇ, ਸਿਰਫ ਕਰਤਾ ਹੋਵੇ ਤੇ ਕਿਰਿਆ ਹੋਵੇ, ਉਸ ਨੂੰ ਅਕਰਮਕ ਕਿਰਿਆ ਕਿਹਾ ਜਾਂਦਾ ਹੈ। ਅਕਰਮਕ ਕਿਰਿਆ ਵੀ ਅੱਗੋਂ ਦੋ ਰੂਪਾਂ ਦੇ ਵਿੱਚ ਇਸ ਦੇ ਦੋ ਭਾਗ ਹਨ, ਪੂਰਨ ਅਕਰਮਕ ਤੇ ਅਪੂਰਨ ਅਕਰਮਕ।
ਹਾਂਜੀ, ਪੂਰਨ ਅਕਰਮਕ ਦੀ ਗੱਲ ਕਰੀਏ, ਪੂਰਨ ਅਕਰਮਕ ਦੇ ਵਿੱਚ ਆਪਣੇ ਕੋਲ ਆ ਜਾਂਦਾ ਜਿਹੜੀ ਅਕਰਮਕ ਕਿਰਿਆ ਆਪਣੇ ਕਰਤਾ ਨਾਲ ਮਿਲ ਕੇ ਸਾਰਥਕ ਵਾਕ ਬਣਾਉਂਦੀ ਹੋਵੇ। ਜਿਹੜੀ ਅਕਰਮਕ ਕਿਰਿਆ ਆਪਣੇ ਕਰਤਾ ਨਾਲ ਮਿਲ ਕੇ ਸਾਰਥਕ ਵਾਕ ਬਣਾਉਂਦੀ ਹੋਵੇ, ਕਰਮਕ ਕਿਰਿਆ ਆਖਦੇ ਹਨ। ਹਾਂਜੀ, ਦੇਖਦੇ ਹਾਂ ਉਦਾਹਰਨ ਇਸ ਦੀ ਵੀ, ਜਿਵੇਂ ਬਲਜੀਤ ਸੌਂ ਗਿਆ, ਅਸ਼ੋਕ ਰੋਇਆ। ਇਹਨਾਂ ਵਾਕਾਂ ਵਿੱਚ ਬਲਜੀਤ ਅਤੇ ਅਸ਼ੋਕ ਤਾਂ ਆਪਣੇ ਕੋਲ ਆ ਜਾਂਦੇ ਨੇ ਕਰਤਾ। ਹਾਂਜੀ, ਇਹ ਆ ਗਿਆ ਆਪਣੇ ਕੋਲ ਕਰਤਾ, ਸੌਂ ਗਿਆ ਅਤੇ ਰੋਇਆ, ਇਹ ਆਪਣੇ ਕੋਲ ਆ ਗਿਆ ਕਰਮਕ ਕਿਰਿਆਵਾਂ। ਸੌਂ ਗਿਆ ਅਤੇ ਰੋਇਆ, ਇਹ ਆਪਣੇ ਕੋਲ ਆ ਗਈਆਂ ਕਰਮਕ ਕਿਰਿਆਵਾਂ, ਪਰੰਤੂ ਸਾਰਥਕ ਵਾਕ ਹੋਣ ਸਦਕਾ ਇਹ ਪੂਰਨ ਕਰਮਕ ਕਿਰਿਆਵਾਂ ਹਨ। ਹਾਂਜੀ, ਧਿਆਨ ਦੇਣਾ, ਪਰੰਤੂ ਸਾਰਥਕ ਵਾਕ ਹੋਣ ਸਦਕਾ ਇਹ ਪੂਰਨ ਅਕਰਮਕ ਕਿਰਿਆਵਾਂ ਹਨ। ਇਹਨਾਂ ਵਿੱਚ ਵਾਕ ਵੀ ਪੂਰਾ ਬਣ ਰਿਹਾ ਤੇ ਇਹਨਾਂ ਦਾ ਅਰਥ ਵੀ ਨਿਕਲ ਨਿਕਲ ਰਿਹਾ, ਪਰੰਤੂ ਇਹ ਫੇਰ ਵੀ ਪੂਰਨ ਅਕਰਮਕ ਕਿਰਿਆਵਾਂ ਹਨ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਅਪੂਰਨ ਅਕਰਮਕ ਕਿਰਿਆਵਾਂ। ਜਿਹੜੀ ਅਕਰਮਕ ਕਿਰਿਆ ਆਪਣੇ ਕਰਤਾ ਨਾਲ ਮਿਲ ਕੇ ਸਾਰਥਕ ਵਾਕ ਨਾ ਬਣਾ ਸਕੇ। ਹਾਂਜੀ, ਪੂਰਨ ਅਕਰਮਕ ਤਾਂ ਆਪਣੇ ਕੋਲ ਸੀ, ਜਿਹੜੀ ਜਿਹੜੀ ਪੂਰਨ ਜਿਹੜੀ ਕਿਰਿਆ ਆਪਣੇ ਕਰਤਾ ਨਾਲ ਮਿਲ ਕੇ ਸਾਰਥਕ ਵਾਕ ਬਣਾ ਸਕੇ ਉਹ ਹੁੰਦੀ ਹੈ ਪੂਰਨ ਅਕਰਮਕ, ਜਿਹੜੀ ਨਾ ਬਣਾ ਸਕੇ ਉਹ ਆਪਣੇ ਕੋਲ ਆ ਜਾਵੇਗੀ ਅਪੂਰਨ ਕਰਮਕ। ਹਾਂਜੀ, ਜਿਵੇਂ ਪਾਣੀ ਹੋ ਗਿਆ ਹੈ, ਇਹ ਆਪਾਂ ਉਦਾਹਰਨ ਲੈ ਲੈਂਦੇ ਹਾਂ। ਉਪਰੋਕਤ ਵਾਕ ਵਿੱਚ ਕਰਤਾ ਤੇ ਕਰਮਕ ਦੋਵੇਂ ਆਏ ਹਨ। ਪਾਣੀ ਤੇ ਹੋ ਗਿਆ ਹੈ ਆਪਣੇ ਕੋਲ ਕਰਮਕ ਕਿਰਿਆ, ਪਾਣੀ ਆਪਣੇ ਕੋਲ ਕਰਤਾ ਹੈ। ਫਿਰ ਵੀ ਵਾਕ ਅਧੂਰਾ ਤੇ ਅਪੂਰਨ ਹੈ, ਕਿਉਂਕਿ ਆਪਾਂ ਨੂੰ ਇਹ ਦਿਮਾਗ ਵਿੱਚ ਪ੍ਰਸ਼ਨਾਂ ਦੀ ਝੜੀ ਲਾ ਦਿੰਦਾ। ਹੁਣ ਪਾਣੀ ਹੋ ਗਿਆ, ਆਪਾਂ ਨੂੰ ਇਸ ਤੋਂ ਕਲੀਅਰ ਨਹੀਂ ਹੋ ਰਿਹਾ ਕਿ ਪਾਣੀ ਕੀ ਹੋ ਗਿਆ, ਪਾਣੀ ਠੰਡਾ ਹੋ ਗਿਆ ਹੈ, ਪਾਣੀ ਗਰਮ ਹੋ ਗਿਆ ਹੈ, ਜਾਂ ਪਾਣੀ ਇਸ ਤਰ੍ਹਾਂ ਆਪਾਂ ਨੂੰ ਇਹਦੇ ਵਿੱਚ ਕਲੀਅਰ ਨਹੀਂ ਹੋ ਰਿਹਾ ਵੀ ਆਪਾਂ ਨੂੰ ਇਹਦੇ ਵਾਕ ਵਿੱਚ ਕੋਈ ਕੀ ਕਹਿਣਾ ਚਾਹ ਰਿਹਾ। ਇੰਜ ਇਹ ਅਪੂਰਨ ਅਕਰਮਕ ਕਿਰਿਆ ਹੈ। ਹਾਂਜੀ, ਇਹ ਧਿਆਨ ਵਿੱਚ ਰੱਖਣਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਕਰਮਕ ਕਿਰਿਆ। ਹਾਂਜੀ, ਅਕਰਮਕ ਕਿਰਿਆ ਤਾਂ ਉਹ ਹੁੰਦੀ ਹੈ ਜਿਸ ਵਿੱਚ ਕਰਮ ਨਾ ਹੋਵੇ, ਸਿਰਫ ਕਰਤਾ ਹੋਵੇ। ਇਸ ਦੇ ਉਲਟ ਸਕਰਮਕ ਕਿਰਿਆ ਹੈ। ਸਕਰਮਕ ਕਿਰਿਆ ਤੋਂ ਭਾਵ ਕਰਮ ਸਹਿਤ ਕਿਰਿਆ। ਸਕਰਮਕ ਕਿਰਿਆ ਤੋਂ ਭਾਵ ਕਰਮ ਸਹਿਤ ਕਿਰਿਆ। ਇਸੇ ਕਾਰਨ ਇਸ ਵਾਕ ਵਿੱਚ ਕਿਰਿਆ ਦਾ ਕਰਮ ਹੋਵੇ, ਉਸ ਨੂੰ ਸਕਰਮਕ ਕਿਰਿਆ ਕਿਹਾ ਜਾਂਦਾ। ਹਾਂਜੀ, ਬੇਸਿਕਲੀ ਸਿੰਪਲ ਜਿਹੀ ਗੱਲ ਹੈ, ਅਕਰਮਕ ਉਹ ਕਿਰਿਆ ਹੁੰਦੀ ਹੈ ਜਿਸ ਵਿੱਚ ਕਰਮ ਹੋ ਕਰਮ ਨਾ ਹੋਵੇ ਪਰੰਤੂ ਕਰਤਾ ਹੋਵੇ। ਸਕਰਮਕ ਕਿਰਿਆ ਵਿੱਚ ਕਰਮ ਸਹਿਤ ਕਿਰਿਆ ਹੋ ਰਹੀ ਹੋਵੇ, ਇਸ ਲਈ ਇਸ ਨੂੰ ਸਕਰਮਕ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਜਤਿੰਦਰ ਹਾਕੀ ਖੇਡਦਾ ਹੈ। ਹਾਂਜੀ, ਇਹ ਦੋ ਉਦਾਹਰਨਾਂ ਆਪਾਂ ਲੈਂਦੇ ਹਾਂ। ਜਤਿੰਦਰ ਹਾਕੀ ਖੇਡਦਾ ਹੈ। ਹਾਂਜੀ, ਜਤਿੰਦਰ ਆਪਣੇ ਕੋਲ ਇੱਥੇ ਕਰਤਾ ਹੈ, ਵਾਕ ਦੇ ਵਿੱਚ ਕਰਤਾ ਹੈ। ਹਾਕੀ ਆਪਣੇ ਕੋਲ ਆ ਗਈ, ਇਹ ਆਪਣੇ ਕੋਲ ਆ ਗਿਆ ਕਰਮ।
ਖੇਡਦਾ ਹੈ ਆਪਣੇ ਕੋਲ ਆ ਗਈ ਕਿਰਿਆ। ਹਾਂਜੀ, ਇਸ ਤਰ੍ਹਾਂ ਇਹ ਵਾਕ ਪੂਰਨ ਹੈ, ਕਿਉਂਕਿ ਬੇਸਿਕਲੀ ਜਦੋਂ ਵੀ Punjabi ਵਿੱਚ ਵਾਕ ਬਣਦਾ ਤਾਂ ਉਸ ਵਿੱਚ ਤਿੰਨ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਕਿਹੜੀਆਂ ਕਿਹੜੀਆਂ? ਕਰਤਾ, ਕਰਮ ਤੇ ਕਿਰਿਆ, ਤਿੰਨ ਚੀਜ਼ਾਂ ਹੋਣੀਆਂ ਜ਼ਰੂਰੀ ਨੇ। ਹਾਂਜੀ, ਜੇਕਰ ਇਸ ਦੇ ਵਿੱਚ ਕਰਮ ਨਾ ਦਿੱਤਾ ਹੁੰਦਾ ਤਾਂ ਇਹ ਆਪਣੇ ਕੋਲੋਂ ਅਕਰਮਕ ਕਿਰਿਆ ਬਣ ਜਾਣੀ ਸੀ। ਜਿੱਦਾਂ ਜਤਿੰਦਰ ਖੇਡਦਾ ਹੈ, ਆਪਾਂ ਨੂੰ ਹੁਣ ਇਸ ਵਿੱਚ ਕਲੀਅਰ ਨਹੀਂ ਹੋਣਾ ਸੀ ਵੀ ਜਤਿੰਦਰ ਖੇਡਦਾ ਕੀ ਹੈ। ਇਸ ਲਈ ਇਸ ਵਾਕ ਵਿੱਚ ਹਾਕੀ ਯਾਨੀ ਕਿ ਕਰਮ ਦਿੱਤਾ ਹੋਇਆ ਹੈ। ਜਿਸ ਵਾਕ ਵਿੱਚ ਕਰਮ ਦਿੱਤਾ ਗਿਆ ਹੋਵੇ ਉਸ ਨੂੰ ਸਕਰਮਕ ਕਿਰਿਆ ਕਿਹਾ ਜਾਂਦਾ ਤੇ ਜਿਸ ਵਿੱਚ ਨਹੀਂ ਦਿੱਤਾ ਜਾਂਦਾ ਕਰਮ ਉਸ ਨੂੰ ਅਕਰਮਕ ਕਿਰਿਆ ਕਿਹਾ ਜਾਂਦਾ। ਮੈਂ ਵਾਰ-ਵਾਰ ਰਿਪੀਟ ਇਸ ਕਰਕੇ ਕਰ ਰਿਹਾ ਕਿਉਂਕਿ ਇਸ ਵਿੱਚ ਕਨਫਿਊਜ਼ਨ ਹੋ ਜਾਂਦੀ ਹੈ ਕਈਆਂ ਨੂੰ। ਹਾਂਜੀ, ਜਤਿੰਦਰ ਆਪਣੇ ਕੋਲ ਕਰਤਾ ਆ ਗਿਆ, ਹਾਕੀ ਆਪਣੇ ਕੋਲ ਕਰਮ ਆ ਗਿਆ ਤੇ ਖੇਡਦਾ ਹੈ ਕਿਰਿਆ। ਇਸ ਤਰ੍ਹਾਂ ਇਹ ਆਪਣਾ ਵਾਕ ਕਰਮ ਸਹਿਤ ਹੈ, ਇਸ ਲਈ ਇਸ ਨੂੰ ਆਪਾਂ ਸਕਰਮਕ ਕਿਰਿਆ ਦੇ ਭਾਗ ਵਿੱਚ ਰੱਖਾਂਗੇ। ਉਸ ਤੋਂ ਬਾਅਦ ਆਪਣੇ ਕੋਲ ਆ ਜਾਂਦਾ ਨੈਕਸਟ ਜਿਹੜਾ ਉਦਾਹਰਨ ਆ ਜਾਂਦੀ ਹੈ ਦੀਪਕ। ਹਾਂਜੀ, ਦੀਪਕ ਆਪਣੇ ਕੋਲ ਇੱਥੇ ਕਰਤਾ ਹੈ, ਨਾਟਕ ਆਪਣੇ ਕੋਲ ਕਿਰਿਆ ਹੈ, ਨਾਟਕ ਸੋਰੀ ਆਪਣੇ ਕੋਲ ਕਰਮ ਹੈ। ਉਸ ਤੋਂ ਬਾਅਦ ਆਪਣੇ ਕੋਲ ਪੜ੍ਹਦਾ ਹੈ, ਇਹ ਆਪਣੇ ਕੋਲ ਆ ਜਾਂਦੀ ਹੈ ਕਿਰਿਆ। ਹਾਂਜੀ, ਇਸ ਤਰ੍ਹਾਂ ਇਹ ਵੀ ਵਾਕ ਆਪਣੇ ਕੋਲ ਪੂਰਨ ਹੈ, ਕਰਮ ਸਹਿਤ ਹੈ, ਇਸ ਲਈ ਇਹ ਸਕਰਮਕ ਕਿਰਿਆ ਵਾਲਾ ਵਾਕ ਹੈ। ਇਹਨਾਂ ਵਾਕਾਂ ਵਿੱਚ ਜਤਿੰਦਰ ਅਤੇ ਦੀਪਕ ਕਰਤਾ ਹਨ, ਖੇਡਦਾ ਹੈ, ਪੜ੍ਹਦਾ ਹੈ ਕਿਰਿਆਵਾਂ ਹਨ ਅਤੇ ਹਾਕੀ ਤੇ ਨਾਟਕ ਕਰਮ ਹਨ। ਸਕਰਮਕ ਕਿਰਿਆ ਵੀ ਅੱਗੋਂ ਦੋ ਭਾਗਾਂ ਦੇ ਵਿੱਚ ਵੰਡੀ ਜਾਂਦੀ ਹੈ। ਜਿਸ ਤਰ੍ਹਾਂ ਅਕਰਮਕ ਕਿਰਿਆ ਜਿਹੜੀ ਵੰਡੀ ਜਾਂਦੀ ਸੀ ਦੋ ਭਾਗਾਂ ਵਿੱਚ, ਪੂਰਨ ਅਕਰਮਕ ਕਿਰਿਆ ਤੇ ਅਪੂਰਨ ਅਕਰਮਕ ਕਿਰਿਆ, ਉਸ ਤਰ੍ਹਾਂ ਹੀ ਸਕਰਮਕ ਕਿਰਿਆ ਨੂੰ ਵੀ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ, ਪੂਰਨ ਸਕਰਮਕ ਤੇ ਅਪੂਰਨ ਸਕਰਮਕ। ਹਾਂਜੀ, ਪਹਿਲੇ ਨੰਬਰ ਤੇ ਆਪਾਂ ਪੂਰਨ ਸਕਰਮਕ ਦੀ ਗੱਲ ਕਰੀਏ, ਇਹ ਵੀ ਸੇਮ ਉਹਨਾਂ ਤਰ੍ਹਾਂ ਹੀ ਹੈ। ਜਿਹੜੀ ਸਕਰਮਕ ਕਿਰਿਆ ਆਪਣੇ ਕਰਤਾ ਅਤੇ ਕਰਮ ਨਾਲ ਮਿਲ ਕੇ ਸਾਰਥਕ ਵਾਕ ਬਣਾਵੇ ਉਸ ਨੂੰ ਸਕਰਮਕ ਕਿਹਾ ਪੂਰਨ ਸਕਰਮਕ ਕਿਹਾ ਜਾਂਦਾ ਹੈ। ਜਿਹੜੀ ਸਕਰਮਕ ਕਿਰਿਆ ਆਪਣੇ ਕਰਤਾ ਵਾਕ ਵਿੱਚ ਜੋ ਕਰਤਾ ਹੈ, ਕਰਮ ਹੈ, ਉਸ ਨਾਲ ਮਿਲ ਕੇ ਇੱਕ ਸਾਰਥਕ ਵਾਕ ਬਣਾ ਦੇਵੇ ਜਿਸ ਦਾ ਕੋਈ ਨਾ ਕੋਈ ਅਰਥ ਨਿਕਲਦਾ ਹੋਵੇ, ਉਸ ਨੂੰ ਪੂਰਨ ਸਕਰਮਕ ਕਿਹਾ ਜਾਂਦਾ। ਜਿਵੇਂ ਕਿਸਾਨਾਂ ਨੇ ਭੰਗੜਾ ਪਾਇਆ, ਮੁੰਡਿਆਂ ਨੇ ਪਰੇਡ ਕੀਤੀ। ਹਾਂਜੀ, ਕਿਸਾਨਾਂ ਨੇ ਭੰਗੜਾ ਪਾਇਆ। ਹਾਂਜੀ, ਹੁਣ ਇਹ ਆਪਣੇ ਕੋਲ ਵਾਕ ਪੂਰਾ ਹੋ ਰਿਹਾ, ਇਸ ਵਿੱਚ ਜਿਹੜਾ ਕਰਮ ਅਤੇ ਕਰਤਾ ਮਿਲ ਕੇ ਸਾਰਥਕ ਵਾਕ ਬਣਾ ਰਹੇ ਨੇ, ਜਿਸ ਤੋਂ ਆਪਾਂ ਨੂੰ ਕੋਈ ਨਾ ਕੋਈ ਅਰਥ ਸਪਸ਼ਟ ਹੋ ਰਿਹਾ ਹੈ। ਅਪੂਰਨ ਕਰਮਕ ਅਪੂਰਨ ਸਕਰਮਕ ਇਸ ਦੇ ਉਲਟ ਹੈ। ਜਿਹੜੀ ਸਕਰਮਕ ਕਿਰਿਆ ਆਪਣੇ ਕਰਤਾ ਦੇ ਕਰਮ ਨਾਲ ਮਿਲ ਕੇ ਸਾਰਥਕ ਵਾਕ ਨਾ ਬਣਾਵੇ, ਜਿਸ ਦਾ ਕੋਈ ਅਰਥ ਨਾ ਨਿਕਲ ਰਿਹਾ ਹੋਵੇ, ਉਸ ਨੂੰ ਆਪਾਂ ਅਪੂਰਨ ਸਕਰਮਕ ਕਿਰਿਆ ਕਹਿ ਦਾਂਗੇ। ਹਾਂਜੀ, ਜਿਵੇਂ ਹਰਪਾਲ ਭੈਣ ਨੂੰ ਦੱਸਣ ਲੱਗਾ। ਹਾਂਜੀ, ਹਰਪਾਲ ਭੈਣ ਨੂੰ ਦੱਸਣ ਲੱਗਾ, ਮੰਤਰੀ ਨੇ ਰਿਸ਼ਤੇਦਾਰ ਨੂੰ ਬਣਾ ਦਿੱਤਾ। ਇਹਨਾਂ ਵਾਕ ਵਿੱਚ ਹਰਪਾਲ ਤੇ ਮੰਤਰੀ ਤਾਂ ਕਰਤਾ ਹਨ, ਭੈਣ ਤੇ ਰਿਸ਼ਤੇਦਾਰ ਜਿਹੜੇ ਆਪਣੇ ਕੋਲ ਕਰਮ ਆ ਜਾਂਦੇ ਹਨ, ਭੈਣ ਤੇ ਰਿਸ਼ਤੇਦਾਰ ਕਰਮ ਤੇ ਦੱਸਣ ਲੱਗਾ ਕਿਰਿਆਵਾਂ ਹਨ। ਹੁਣ ਇਹਨਾਂ ਵਿੱਚ ਤਿੰਨੋਂ ਹੀ ਚੀਜ਼ਾਂ ਪੂਰੀਆਂ ਨੇ। ਹਰਪਾਲ ਜਿਹੜਾ ਹੈ ਆਪਣੇ ਕੋਲ ਕਰਤਾ ਹੈ, ਮੰਤਰੀ ਆਪਣੇ ਕੋਲ ਕਰਤਾ ਹੈ, ਭੈਣ ਨੂੰ ਦੱਸਣ ਲੱਗਾ ਆਪਣੇ ਕੋਲ ਇੱਥੇ ਕਿਰਿਆ ਹੈ, ਇਸ ਵਾਕ ਵਿੱਚ ਦੱਸਣ ਲੱਗਾ ਕਿਰਿਆ ਤੇ ਬਣਾ ਦਿੱਤਾ, ਇਹ ਆਪਣੇ ਕੋਲ ਕਿਰਿਆਵਾਂ ਹਨ।
ਉਸ ਤੋਂ ਬਾਅਦ ਰਿਸ਼ਤੇਦਾਰ ਅਤੇ ਭੈਣ ਇਹ ਕਰਮ ਹਨ। ਹੁਣ ਬੇਸਿਕਲੀ ਆਪਣੇ ਕੋਲ ਵਾਕ ਵਿੱਚ ਤਿੰਨੋਂ ਚੀਜ਼ਾਂ ਪੂਰਨ ਹੋਣ ਦੇ ਬਾਵਜੂਦ ਵੀ ਆਪਣੇ ਕੋਲੋਂ ਜਿਹੜਾ ਆਪਣੇ ਕੋਲ ਇੱਥੇ ਵਾਕ ਪੂਰਾ ਨਹੀਂ ਹੋ ਰਿਹਾ। ਹੁਣ ਵੈਸੇ ਤਾਂ ਇਹੀ ਸਿਚੁਏਸ਼ਨ ਹੁੰਦੀ ਜੇ ਕਰਤਾ ਕਰਮ ਕਿਰਿਆ ਹੋਵੇ ਤਾਂ ਵਾਕ ਪੂਰਾ ਹੋਵੇਗਾ, ਪਰੰਤੂ ਜਿਹੜੀ ਅਪੂਰਨ ਸਕਰਮਕ ਕਿਰਿਆ ਹੈ ਇਸ ਵਿੱਚ ਤਿੰਨੋਂ ਚੀਜ਼ਾਂ ਪੂਰੀਆਂ ਨੇ, ਕਰਤਾ ਵੀ ਹੈ, ਕਰਮ ਵੀ ਹੈ, ਕਿਰਿਆ ਵੀ ਕਿਰਿਆ ਵੀ ਹੈ, ਪਰੰਤੂ ਫਿਰ ਵੀ ਵਾਕ ਪੂਰਾ ਨਹੀਂ ਹੋ ਰਿਹਾ, ਇਸ ਲਈ ਆਪਾਂ ਇਸ ਨੂੰ ਅਪੂਰਨ ਸਕਰਮਕ ਕਿਰਿਆ ਕਹਿ ਦਾਂਗੇ। ਹਾਂਜੀ, ਇਹਨਾਂ ਵਾਕਾਂ ਵਿੱਚ ਹਰਪਾਲ ਤੇ ਮੰਤਰੀ ਕਰਤਾ, ਭੈਣ ਰਿਸ਼ਤੇਦਾਰ ਕਰਮ, ਦੱਸਣ ਲੱਗਾ ਕਿਰਿਆਵਾਂ, ਪਰ ਫਿਰ ਵੀ ਵਾਕ ਪੂਰਾ ਸਾਰਥਕ ਨਹੀਂ ਹੈ, ਭਾਵ ਇਸ ਦਾ ਕੋਈ ਵੀ ਅਰਥ ਨਹੀਂ ਨਿਕਲ ਰਿਹਾ, ਆਪਾਂ ਨੂੰ ਕੋਈ ਵੀ ਗੱਲ ਕਲੀਅਰ ਨਹੀਂ ਹੋ ਰਹੀ, ਇਸ ਲਈ ਅਪੂਰਨ ਸਕਰਮਕ ਹੈ। ਹਾਂਜੀ, ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਕਿਰਿਆ ਦੇ ਹੋਰ ਰੂਪ ਕਿਹੜੇ-ਕਿਹੜੇ ਹਨ। ਹਾਂਜੀ, ਕਿਰਿਆ ਦੇ ਇਸ ਤੋਂ ਇਲਾਵਾ ਹੋਰ ਵੀ ਰੂਪ ਹਨ, ਜਿਵੇਂ ਅਕਰਮਕ ਤੇ ਸਕਰਮਕ ਤਾਂ ਆਪਾਂ ਕਲੀਅਰ ਕਰ ਲਏ, ਉਹਨਾਂ ਦੇ ਅੱਗੋਂ ਦੋ ਦੋ ਭਾਗ ਆਪਾਂ ਕਲੀਅਰ ਕਰ ਲਏ। ਉਸ ਤੋਂ ਇਲਾਵਾ ਵੀ ਇਸ ਦੇ ਹੋਰ ਭਾਗ ਹਨ, ਜਿਵੇਂ ਸਸਰੰਗੀ ਕਿਰਿਆ। ਸਸਰੰਗੀ ਕਿਰਿਆ, ਹਾਂਜੀ, ਸਸਰੰਗੀ ਕਿਰਿਆ ਕੀ ਹੁੰਦੀ ਹੈ? ਕਈ ਵਾਕਾਂ ਵਿੱਚ ਹੈ, ਜਾਂ, ਸੀ ਇਕੱਲਾ ਸ਼ਬਦ ਹੀ ਵਰਤਿਆ ਜਾਂਦਾ ਹੈ। ਜਿੱਦਾਂ ਕਈ ਵਾਕਾਂ ਵਿੱਚ ਹੈ, ਜਾਂ, ਸੀ ਇਕੱਲਾ ਸ਼ਬਦ ਹੀ ਵਰਤਿਆ ਕਿਰਿਆ ਦਾ ਰੂਪ ਹੁੰਦਾ ਹੈ, ਜਿਸ ਨੂੰ ਸਸਰੰਗੀ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਰਣਵੀਰ ਇੱਕ ਇਮਾਨਦਾਰ ਆਦਮੀ ਹੈ, ਇਸ ਵਿੱਚ ਜਿਹੜੀ ਆਪਣੀ ਕਿਰਿਆ ਹੈ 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 ਤੇ ਕੋਈ ਵਾਕ ਹੋਰ ਲੈ ਲਈਏ ਜਿਹਦੇ ਪਿੱਛੇ ਸੀ ਲੱਗਿਆ ਹੋਵੇ ਜਾਂ ਫਿਰ ਜਾਂ ਲੱਗਿਆ ਵੀ ਜੀ ਸੀ ਲੱਗਿਆ ਹੋਵੇ ਜਾਂ ਹੈ ਲੱਗਿਆ ਹੋਵੇ, ਇਹ ਕਿਰਿਆ ਦਾ ਰੂਪ ਹੀ ਹੁੰਦਾ ਹੈ, ਉਸ ਨੂੰ ਸਸਰੰਗੀ ਕਿਰਿਆ ਕਿਹਾ ਜਾਂਦਾ। ਬੇਸਿਕਲੀ ਤੁਸੀਂ ਇਹ ਧਿਆਨ ਰੱਖਣਾ ਸਸਰੰਗੀ ਕਿਰਿਆ ਵਿੱਚ ਜਿਸ ਦੇ ਵਿੱਚ ਕਈ ਵਾਕਾਂ ਵਿੱਚ ਇਕੱਲੇ ਸ਼ਬਦ ਲੱਗੇ ਹੁੰਦੇ ਨੇ, ਜਿਵੇਂ ਹੈ ਹੋ ਗਿਆ, ਸੀ ਹੋ ਗਿਆ, ਉਹ ਬਹੁਤ ਮਿਹਨਤੀ ਹੈ, ਰਾਮ ਬਹੁਤ ਮਿਹਨਤੀ ਹੈ। ਇਸ ਤਰ੍ਹਾਂ ਆਪਣੇ ਕੋਲ ਜਿਸ ਵਿੱਚ ਇਕੱਲਾ ਸ਼ਬਦ ਹੀ ਕਿਰਿਆ ਦਾ ਰੂਪ ਦਿੱਤਾ ਜਾਵੇ ਉਸ ਨੂੰ ਸਸਰੰਗੀ ਕਿਰਿਆ ਕਿਹਾ ਜਾਂਦਾ ਹੈ। ਸਹਾਇਕ ਕਿਰਿਆ ਆਪਣੇ ਕੋਲ ਆ ਜਾਂਦੀ ਜਦੋਂ ਹੈ, ਸੀ ਤੇ ਇਹਨਾਂ ਦੇ ਹੋਰ ਰੂਪ ਸਕਦਾ, ਚਾਹੀਦਾ, ਅਕਰਮਕ ਜਾਂ ਸਕਰਮਕ ਕਿਰਿਆ ਨਾਲ ਮਿਲ ਕੇ ਕਿਰਿਆ ਦਾ ਕੰਮ ਕਰਨ ਤਾਂ ਉਸ ਨੂੰ ਸਹਾਇਕ ਕਿਰਿਆ ਕਿਹਾ ਜਾ ਸਕਦਾ ਹੈ। ਹਾਂਜੀ, ਹੁਣ ਜਿਵੇਂ ਹੈ, ਸੀ ਤੇ ਇਹਨਾਂ ਦੇ ਹੋਰ ਰੂਪ ਜਿਵੇਂ ਸਕਦਾ, ਚਾਹੀਦਾ, ਅਕਰਮਕ ਜਾਂ ਸਕਰਮਕ ਕਿਰਿਆ ਨਾਲ ਮਿਲ ਕੇ ਕਿਰਿਆ ਦਾ ਕੰਮ ਕਰਨ ਤਾਂ ਉਸ ਨੂੰ ਸਹਾਇਕ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਹੁਣ ਹਣੀ ਗੀਤ ਗਾ ਸਕਦਾ ਹੈ। ਹਾਂਜੀ, ਇੱਥੇ ਆਪਣੇ ਕੋਲ ਆ ਗਿਆ ਸਹਾਇਕ ਕਿਰਿਆ, ਹੈ ਤਾਂ ਆਪਣੇ ਕੋਲ ਆ ਜਾਣੀ ਸੀਗੀ ਇੱਥੇ ਸਸਰੰਗੀ ਕਿਰਿਆ, ਪਰੰਤੂ ਨਾਲ ਸਕਦਾ ਲੱਗਿਆ ਤਾਂ ਇਸ ਲਈ ਆਪਣੇ ਕੋਲ ਜਿਹੜੀ ਆ ਜਾਏਗੀ ਸਹਾਇਕ ਕਿਰਿਆ ਦੇ ਵਜੋਂ ਆਪਾਂ ਇਸ ਨੂੰ ਜਾਣਾਂਗੇ, ਕਿਉਂਕਿ ਇਸ ਵਿੱਚ ਕਰਮਕ ਤੇ ਸਕਰਮਕ ਕਿਰਿਆ ਨਾਲ ਕਿਰਿਆ ਦਾ ਕੰਮ ਕਰਨ ਤਾਂ ਉਸ ਨੂੰ ਸਹਾਇਕ ਕਿਰਿਆ ਕਿਹਾ ਜਾਂਦਾ ਹੈ। ਮੁੱਖ ਕਿਰਿਆ ਕਿਹੜੀ ਹੁੰਦੀ ਹੈ? ਮੁੱਖ ਕਿਰਿਆ ਸਹਾਇਕ ਕਿਰਿਆ ਤੋਂ ਬਿਨਾਂ ਵੀ ਹੋ ਸਕਦੀ ਹੈ। ਹਾਂਜੀ, ਮੁੱਖ ਕਿਰਿਆ ਜਿਹੜੀ ਹੈ ਸਹਾਇਕ ਕਿਰਿਆ ਤੋਂ ਬਿਨਾਂ ਵੀ ਹੋ ਸਕਦੀ ਹੈ ਤੇ ਸਹਾਇਕ ਕਿਰਿਆ ਦੇ ਨਾਲ ਵੀ ਹੋ ਸਕਦੀ ਹੈ। ਇਹ ਉਹਦੀ ਹੈਲਪ ਦੇ ਨਾਲ ਵੀ ਹੋ ਸਕਦੀ ਹੈ ਤੇ ਵਿਦਆਊਟ ਹੈਲਪ ਦੇ ਵੀ ਹੋ ਸਕਦੀ ਹੈ। ਜਿਵੇਂ ਇਹ ਦੁਕਾਨਦਾਰ ਸਾਰੇ ਸੌਦੇ ਰੱਖਦਾ ਹੈ, ਇਸ ਵਾਕ ਵਿੱਚ ਰੱਖਦਾ ਹੈ ਮੁੱਖ ਕਿਰਿਆ ਹੈ। ਹਾਂਜੀ, ਇਸ ਵਿੱਚ ਮੁੱਖ ਕਿਰਿਆ ਹੁਣ ਕਿਹੜੀ ਹੈ? ਰੱਖਦਾ ਹੈ।
ਜਿਵੇਂ ਕਿ ਇਹ ਦੁਕਾਨਦਾਰ ਸਾਰੇ ਸੌਦੇ ਰੱਖਦਾ ਹੈ। ਹਾਂਜੀ, ਇਸ ਵਿੱਚ ਜਿਹੜੀ ਆਪਣੀ ਹੈ, ਇਸ ਵਾਕ ਵਿੱਚ ਰੱਖਦਾ ਹੈ ਮੁੱਖ ਕਿਰਿਆ ਹੈ। ਹਾਂਜੀ, ਇੱਥੇ ਤੱਕ ਆਪਣੀ ਕਿਰਿਆ ਦਾ ਜਿਹੜਾ ਟੌਪਿਕ ਹੈ ਕਲੀਅਰ ਹੋ ਚੁੱਕਿਆ ਹੈ। ਹਾਂਜੀ, ਇਸ ਵੀਡੀਓ ਵਿੱਚ ਜਿਹੜਾ ਆਪਾਂ ਕਿਰਿਆ ਜਿਹੜਾ ਟੌਪਿਕ ਕਲੀਅਰ ਕਰ ਲਿਆ। ਹਾਂਜੀ, I hope ਤੁਹਾਨੂੰ ਸਾਰਿਆਂ ਨੂੰ ਵਧੀਆ ਤਰੀਕੇ ਨਾਲ ਸਮਝ ਲੱਗ ਗਿਆ ਹੋਵੇਗਾ। ਕਿਰਿਆ ਕਿਰਿਆ ਵਿੱਚ ਜੋ ਵੀ ਪ੍ਰਸ਼ਨ ਪੁੱਛੇ ਜਾਣਗੇ ਇਸ ਤੋਂ ਬਾਹਰ ਨਹੀਂ ਜਾਣਗੇ। ਹਾਂਜੀ, ਆਪਾਂ ਕੱਲ੍ਹ ਦੀ ਵੀਡੀਓ ਵਿੱਚ ਕਰਾਂਗੇ ਕਾਲ। ਹਾਂਜੀ, ਕਾਲ ਦੇ ਬਾਰੇ ਆਪਾਂ ਥੋੜ੍ਹਾ ਬਹੁਤਾ ਡਿਸਕਸ ਕਰ ਲੈਂਦੇ ਹਾਂ ਤਾਂ ਜੋ ਆਪਾਂ ਨੂੰ ਕੱਲ੍ਹ ਨੈਕਸਟ ਵੀਡੀਓ ਵਿੱਚ ਆਸਾਨੀ ਹੋ ਜਾਵੇਗੀ। ਹਾਂਜੀ, ਕਾਲ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਾਲ ਦੇ ਬਾਰੇ। ਹਾਂਜੀ, ਕਾਲ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ, ਤਿੰਨ ਪ੍ਰਕਾਰ ਦੇ ਕਾਲ ਹੁੰਦੇ ਨੇ। ਕਿਹੜੇ ਕਿਹੜੇ? ਪਹਿਲੇ ਨੰਬਰ ਤੇ ਆਪਣੇ ਕੋਲ ਆ ਜਾਂਦਾ ਹੈ ਭੂਤਕਾਲ। ਹਾਂਜੀ, ਪਹਿਲੇ ਨੰਬਰ ਤੇ ਆ ਜਾਂਦਾ ਹੈ ਭੂਤ ਕਾਲ। ਦੂਜੇ ਨੰਬਰ ਤੇ ਆਪਣੇ ਕੋਲ ਆ ਜਾਂਦਾ ਹੈ ਵਰਤਮਾਨ ਕਾਲ, ਵਰਤਮਾਨ ਕਾਲ। ਅਤੇ ਤੀਜੇ ਨੰਬਰ ਤੇ ਆਪਣੇ ਕੋਲ ਆ ਜਾਂਦਾ ਹੈ ਭਵਿੱਖਤ ਕਾਲ, ਜਾਂ ਫਿਰ ਭਵਿੱਖ ਕਾਲ ਵੀ ਕਹਿ ਦਿੱਤਾ ਜਾਂਦਾ ਹੈ, ਭਵਿੱਖਤ ਕਾਲ ਵੀ ਕਹਿ ਦਿੱਤਾ ਜਾਂਦਾ ਹੈ। ਹਾਂਜੀ ਹਾਂਜੀ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੋਵੇਗਾ, ਭੂਤਕਾਲ ਨੂੰ ਆਪਾਂ ਇੰਗਲਿਸ਼ ਵਿੱਚ ਪਾਸਟ ਕਹਿ ਦਿੰਦੇ ਹਾਂ, ਵਰਤਮਾਨ ਕਾਲ ਨੂੰ ਪ੍ਰੈਜ਼ੈਂਟ ਕਹਿ ਦਿੰਦੇ ਹਾਂ ਤੇ ਭਵਿੱਖਤ ਕਾਲ ਨੂੰ ਆਪਾਂ ਫਿਊਚਰ ਕਹਿ ਦਿੰਦੇ ਹਾਂ। ਹਾਂਜੀ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੋਵੇਗਾ, ਭੂਤਕਾਲ ਵਿੱਚ ਉਹ ਚੀਜ਼ਾਂ ਆਉਂਦੀਆਂ ਨੇ ਜੋ ਬੀਤ ਚੁੱਕੀਆਂ ਨੇ, ਜੋ ਚੀਜ਼ਾਂ ਵਾਪਰ ਚੁੱਕੀਆਂ ਨੇ, ਜੋ ਕਿਰਿਆਵਾਂ ਵਾਪਰ ਚੁੱਕੀਆਂ ਨੇ, ਉਸ ਨੂੰ ਭੂਤਕਾਲ ਕਿਹਾ ਜਾਂਦਾ ਹੈ। ਵਰਤਮਾਨ ਕਾਲ ਉਹ ਹੁੰਦਾ ਜੋ ਸਮਾਂ ਪ੍ਰੈਜ਼ੈਂਟ ਵਿੱਚ ਚੱਲ ਰਿਹਾ ਹੈ, ਜੋ ਕਿਰਿਆਵਾਂ ਵਾਪਰ ਰਹੀਆਂ ਹਨ, ਤੇ ਉਸ ਨੂੰ ਵਰ ਵਰਤਮਾਨ ਕਾਲ ਕਿਹਾ ਜਾਂਦਾ। ਭਵਿੱਖਤ ਕਾਲ ਆਪਣੇ ਕੋਲ ਆ ਜਾਂਦੇ ਜੋ ਫਿਊਚਰ ਦੇ ਵਿੱਚ ਹੋਣ ਵਾਲਾ ਹੈ, ਹੋਵੇਗਾ। ਜਿੱਦਾਂ ਮੈਂ ਕਹਿ ਦਿੱਤਾ ਵਰਖਾ ਪਵੇਗੀ। ਭੂਤਕਾਲ ਦੇ ਵਿੱਚ ਜਿਵੇਂ ਮੇਨ ਕਿਹੜੇ ਕਿਹੜੇ ਸ਼ਬਦ ਵਰਤੇ ਜਾਂਦੇ ਨੇ? ਭੂਤਕਾਲ ਦੇ ਵਿੱਚ ਸ਼ਬਦ ਵਰਤੇ ਜਾਂਦੇ ਨੇ, ਹਾਂਜੀ ਧਿਆਨ ਦੇਣਾ, ਭੂਤਕਾਲ ਦੇ ਵਿੱਚ ਜਿਵੇਂ ਮੇਨ ਸ਼ਬਦ ਵਰਤੇ ਜਾਂਦੇ ਨੇ ਸੀ, ਭੂਤਕਾਲ ਦੇ ਵਿੱਚ ਵਰਤੇ ਜਾਣ ਵਾਲੇ ਸ਼ਬਦ ਜਿਵੇਂ ਸੀ, ਸਨ ਜਾਂ ਫਿਰ ਸਾਂ। ਹਾਂਜੀ, ਇਹ ਬੇਸਿਕਲੀ ਜਿਹੜੇ ਤਿੰਨ ਤਰ੍ਹਾਂ ਦੇ ਜਿਹੜੇ ਵਰਤੇ ਜਾਂਦੇ ਨੇ ਭੂਤਕਾਲ ਦੇ ਵਿੱਚ, ਜਿਵੇਂ ਰਾਮ ਹਾਕੀ ਵਿੱਚ ਸੋਨ ਤਗਮਾ ਜਿੱਤਿਆ ਸੀ, ਰਾਮ ਨੇ ਹਾਕੀ ਦੇ ਵਿੱਚ ਜੋ ਸੋਨ ਤਗਮਾ ਜਿੱਤਿਆ ਸੀ। ਹਾਂਜੀ, ਸੀ ਆ ਗਿਆ ਤੇ ਇਹਦਾ ਮਤਲਬ ਆਪਣੇ ਕੋਲ ਭੂਤਕਾਲ, ਉਹਨੇ ਕੀ ਜਿਹੜਾ ਪਾਸਟ ਦੇ ਵਿੱਚ ਕੋਈ ਗੇਮ ਖੇਡੀ ਸੀ, ਉਸ ਦੇ ਵਿੱਚ ਉਸ ਨੂੰ ਸੋਨੇ ਦਾ ਜਿਹੜਾ ਤਗਮਾ ਮਿਲਿਆ ਸੀ। ਹਾਂਜੀ, ਉਸ ਤੋਂ ਬਾਅਦ ਆਪਾਂ ਵਰਤਮਾਨ ਸਮੇਂ ਦੀ ਗੱਲ ਕਰੀਏ, ਵਰਤਮਾਨ ਦੇ ਲਈ ਕਿਹੜੇ ਸ਼ਬਦ ਵਰਤੇ ਜਾਂਦੇ ਨੇ? ਵਰਤਮਾਨ ਦੇ ਲਈ ਵੀ ਸ਼ਬਦ ਵਰਤੇ ਜਾਂਦੇ ਨੇ, ਕਿਹੜੇ ਕਿਹੜੇ ਹੈ?
ਹਨ ਤੇ ਹਾਂ। ਜਿਵੇਂ ਰਾਮ ਬਹੁਤ ਵਧੀਆ ਖੇਡਦਾ ਹੈ। ਉਸ ਤੋਂ ਇਲਾਵਾ ਕਈ ਹੋਰ ਵਾਕ ਬਣ ਜਾਂਦੇ ਹਨ ਜੋ ਵਰਤਮਾਨ ਕਾਲ ਨੂੰ ਪ੍ਰੈਜ਼ੈਂਟ ਕਰਦੇ ਹਨ। ਉਸ ਤੋਂ ਬਾਅਦ ਭਵਿੱਖਤ ਕਾਲ ਦੀ ਜੇਕਰ ਆਪਾਂ ਗੱਲ ਕਰੀਏ, ਯਾਨੀ ਕਿ ਪ੍ਰੈਜ਼ ਜੋ ਆਪਣੇ ਕੋਲ ਫਿਊਚਰ ਆਉਣਾ ਹੈ, ਉਸ ਦੇ ਲਈ ਕੀ ਕੀ ਸ਼ਬਦ ਵਰਤੇ ਜਾਂਦੇ ਨੇ? ਉਸ ਲਈ ਗਾ, ਗਾ ਤੋਂ ਇਲਾਵਾ ਗੇ, ਗੀ ਤੇ ਗੀਆਂ। ਹਾਂਜੀ, ਹੁਣ ਜਿਵੇਂ ਮੈਂ ਕੋਈ ਵਾਕ ਲੈ ਲਵਾਂ ਕਿ ਕੱਲ੍ਹ ਸ਼ਾਇਦ ਮੀਂਹ ਪਵੇਗਾ, ਕੱਲ੍ਹ ਸ਼ਾਇਦ ਮੀਂਹ ਪਵੇਗਾ। ਹਾਂਜੀ, ਇਸ ਵਿੱਚ ਇਹ ਤਾਂ ਨਹੀਂ ਕਲੀਅਰ ਹੋ ਰਿਹਾ ਕਿ ਮੀਂਹ ਪਏਗਾ। ਹਾਂਜੀ, ਇਸ ਵਿੱਚ ਜਿਹੜਾ ਫਿਊਚਰ ਦੇ ਬਾਰੇ ਗੱਲ ਕੀਤੀ ਜਾ ਰਹੀ ਹੈ ਕਿ ਹੋ ਸਕਦਾ ਹੈ ਕਿ ਕੱਲ੍ਹ ਮੀਂਹ ਪਏਗਾ। ਇਸ ਵਿੱਚ ਇਹੀ ਹੈ, ਭੂਤਕਾਲ ਦੇ ਵਿੱਚ ਜੋ ਚੀਜ਼ਾਂ ਵਾਪਰ ਚੁੱਕੀਆਂ ਹਨ ਉਸ ਨੂੰ ਜਿਹੜਾ ਕਿਹਾ ਜਾਂਦਾ ਹੈ ਭੂਤਕਾਲ। ਵਰਤਮਾਨ ਕਾਲ ਉਹ ਹੁੰਦਾ ਜੋ ਆਪਣਾ ਪ੍ਰੈਜ਼ੈਂਟ ਚੱਲ ਰਿਹਾ ਹੈ ਤੇ ਭਵਿੱਖਤ ਕਾਲ ਜਿਹੜਾ ਆਉਣ ਵਾਲਾ ਹੈ। ਇਹਨਾਂ ਦੇ ਲਈ ਵਰਤੇ ਜਾਣ ਵਾਲੇ ਸ਼ਬਦ ਸੀ, ਸਨ, ਸਾ ਵਰਤਮਾਨ ਦੇ ਲਈ ਹੈ, ਹਨ ਜਾਂ ਹਾਂ, ਤੇ ਭਵਿੱਖਤ ਕਾਲ ਲਈ ਗਾ, ਗੇ, ਗੀ ਜਾਂ ਗੀਆਂ। ਹਾਂਜੀ, ਇਹ ਹੈ ਤੇ ਇਸ ਬਾਰੇ ਜਿਹੜਾ ਆਪਾਂ ਡੀਪਲੀ ਕੱਲ੍ਹ ਡਿਸਕਸ ਕਰਾਂਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ, ਅਤੇ ਤੁਹਾਨੂੰ ਕਿਸੇ ਵੀ ਟੌਪਿਕ ਤੇ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਤੁਹਾਨੂੰ ਜੋ ਵੀ ਟੌਪਿਕ ਔਖਾ ਲੱਗਦਾ, ਚਾਹੇ ਉਹ ਜੀਕੇ ਦਾ, ਇੰਗਲਿਸ਼ ਦਾ ਜਾਂ ਕਿਸੇ ਹੋਰ ਸਬਜੈਕਟ ਦਾ, ਤੁਹਾਨੂੰ ਉਸ ਦੇ ਬਾਰੇ ਕਲੀਅਰ ਕਰਵਾ ਦਿੱਤਾ ਜਾਏਗਾ। ਹਾਂਜੀ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।